ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਤੂੜੀ ਦੇ ਰੇਟਾਂ ਦੀ ਗੱਲ ਕਰਾਂਗੇ ਜੀ। ਆਪਾਂ ਅੱਜ ਤੂੜੀ ਦੇ ਰੇਟਾਂ ਵਿੱਚ ਅੱਗੇ ਨਾਲੋਂ ਕੁਝ ਤੇਜ਼ੀ ਜਿਹੜੀ ਆ ਉਹ ਵੇਖਣ ਨੂੰ ਮਿਲੀ ਆ। ਸੋ ਵੱਖ-ਵੱਖ ਮੰਡੀਆਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਤੁਸੀਂ ਵੀ ਆਪਣੇ ਏਰੀਏ ਦੇ ਰੇਟ ਜ਼ਰੂਰ ਕਮੈਂਟ ਕਰਕੇ ਸਾਨੂੰ ਦੱਸਿਓ ਤੇ ਚੈਨਲ ਸਾਡੇ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਆਓ ਸ਼ੁਰੂ ਕਰਦੇ ਹਾਂ। ਪਹਿਲਾਂ ਆਪਾਂ ਸਾਡੇ ਤਰਨਤਾਰਨ ਏਰੀਏ ਤੋਂ। ਇੱਥੇ ਲਾਗੇ ਬੰਨੇ ਏਰੀਏ ਦੇ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਜਿਹੜੇ ਤੂੜੀ ਆ ਉਹ ਤਿੰਨ ਸੌ ਤੋਂ ਲੈ ਕੇ ਤੇ ਤਿੰਨ ਸੌ ਤੀਹ ਕੁ ਰੁਪਈਏ ਤੱਕ ਜਿਹੜੀ ਤੂੜੀ ਦਾ ਰੇਟ ਚੱਲ ਰਿਹਾ, ਜੋ ਕਿ ਪਹਿਲਾਂ ਨਾਲੋਂ ਜਿਹੜੇ ਆ ਵੀਹ ਕੁ ਰੁਪਈਏ ਰੇਟ ਤੇਜ਼ ਹੋਇਆ। ਅੱਗੇ ਕਪੂਰਥਲੇ ਦੀ ਗੱਲ ਕਰ ਲਈਏ ਜੀ, ਇੱਧਰਲੇ ਏਰੀਏ ਦੇ ਵਿੱਚ ਵੀ ਤੂੜੀ ਜਿਹੜੀ ਆ ਸੇਮ ਹੀ ਇਹੋ ਹੀ ਰੇਟ ਜਿਹੜਾ ਵਾ ਤਕਰੀਬਨ ਜਿਹੜਾ ਉੱਧਰ ਵੀ ਚੱਲ ਰਿਹਾ। ਤੇ ਅੱਗੇ ਸ਼੍ਰੀ ਅੰਮ੍ਰਿਤਸਰ, ਉੱਥੇ ਤੂੜੀ ਜਿਹੜੀ ਆ ਸਾਢੇ ਤਿੰਨ ਸੌ ਰੁਪਈਏ ਨੂੰ ਵਿਕੀ ਆ। ਵੱਡੇ ਜਿੰਨੇ ਵੀ ਸ਼ਹਿਰ ਆ ਜਿੱਥੇ ਡੇਅਰੀ ਫਾਰਮ ਜ਼ਿਆਦਾ, ਵੱਡੇ ਸ਼ਹਿਰਾਂ ਦੇ ਵਿੱਚ ਤੂੜੀ ਦਾ ਰੇਟ ਜਿਹੜਾ ਵਾ ਪੰਜਾਹ ਕੁ ਰੁਪਈਏ ਜਿਹੜਾ ਆਮ ਨਾਲੋਂ ਵੱਧ ਆ। ਜਿਸ ਤਰ੍ਹਾਂ ਲੁਧਿਆਣੇ ਦੇ ਵਿੱਚ ਸਾਢੇ ਤਿੰਨ ਸੌ ਤੋਂ ਚਾਰ ਸੌ ਦੇ ਵਿੱਚ ਵਿੱਚ ਵੀ ਤੂੜੀ ਵਿਕ ਰਹੀ ਆ। ਅਤੇ ਆਪਣੇ ਆਸ-ਪਾਸ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਬੈਠੇ ਹਾਂ, ਇੱਥੇ ਤੂੜੀ ਜਿਹੜੀ ਆ ਤਿੰਨ ਸੌ ਤੋਂ ਸਵਾ ਤਿੰਨ ਸੌ ਦੇ ਵਿੱਚ ਵਿੱਚ ਤੂੜੀ ਦਾ ਰੇਟ ਜਿਹੜਾ ਉਹ ਚੱਲੀ ਜਾਂਦਾ। ਕੋਟਕਪੂਰੇ ਬੋਲੀ ਹੁੰਦੀ ਹੈ ਜੀ, ਉੱਥੇ ਜਿਹੜੀ ਆ ਤੂੜੀ ਦਾ ਰੇਟ ਤਿੰਨ ਸੌ ਚਾਲੀ ਰੁਪਏ ਤੱਕ ਅੱਜ ਤੂੜੀ ਉੱਥੇ ਵਿਕੀ ਹੈ। ਸੋ ਕੁਛ ਤੇਜ਼ੀ ਜਿਹੜੀ ਆ ਵੇਖਣ ਨੂੰ ਜ਼ਰੂਰ ਮਿਲੀ ਆ ਤੂੜੀ ਦੇ ਵਿੱਚ। ਸੋ ਹੋਰ ਜਿਸ ਤਰ੍ਹਾਂ ਨਵੀਂ ਅਪਡੇਟ ਆਉਂਦੀ ਆ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ ਧੰਨਵਾਦ ਜੀ।